ਕਹਿੰਦੇ ਕਾਂਗਰਸ ਤਾਂ ਹੁਣ ਖਤਮ ਹੋ ਚੱਲੀ, ਕਾਂਗਰਸ ਨੂੰ ਵੋਟ ਪਾ ਕੇ ਕੀ ਕਰਨੀ ਆ?
ਕਦੀ ਕਾਵਾਂ ਦੇ ਕਿਆ ਢੋਲ ਵੱਜਦੇ? ਕਮਾਲ ਕਰੀ ਜਾਂਦੇ ਹੋ ਤੁਸੀਂ। ਮੈਂ ਤੁਹਾਨੂੰ ਕਹਿ ਦਿਆਂ ਕਿ ਤੁਹਾਡਾ ਟੈਲੀਵਿਜ਼ਨ ਖਤਮ ਹੋ ਗਿਆ, ਤੁਸੀਂ ਮੰਨ ਲਓਗੇ? ਸਾਡੀਆਂ ਭੈਣਾਂ ਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ, ਸਾਡੇ ਬੱਚਿਆਂ ਨੂੰ ਰੋਜ਼ਗਾਰ ਚਾਹੀਦਾ। ਪਹਿਲੀ ਗੱਲ ਤਾਂ ਇਹ ਪਾਲਿਸੀ ਗਲਤ ਸੀ, ਪਾਲਿਸੀ ਗਲਤ ਸੀ।
ਹੂੰ ਕਾਂਗਰਸ ਵੀ ਫਿਰ ਦੇ ਰਹੀ ਆ ਲੱਖ ਲੱਖ। ਕਹਿੰਦੇ ਜੇ ਲੋਕਾਂ ਨੇ ਕੰਮ ਕਰਵਾਉਣਾ ਇੱਕ ਸੌ ਅੱਸੀ ਕਿਲੋਮੀਟਰ ਜਾ ਕੇ ਗਿੱਦੜਬਾਹੇ ਕੰਮ ਥੋੜੀ ਨਾ ਕਰਵਾਉਣਗੇ, ਕੰਮ ਤਾਂ ਕਹਿੰਦੇ ਲੁਧਿਆਣੇ ਦਾ ਪੁੱਤ ਪੱਪੀ ਪ੍ਰੈਸ਼ਰ ਹੀ ਕਰੂਗਾ।
ਅਸੀਂ ਕੋਈ ਇੰਗਲੈਂਡ ਤੋਂ ਨਹੀਂ ਆਏਗੇ, ਇਸੇ ਧਰਤੀ ਤੇ ਜੰਮੇ ਐ, ਪਲੇ ਐ, ਵੱਡੇ ਹੋਏ ਐ।
ਹੂੰ
ਜੇ ਕੰਮ ਲੁਧਿਆਣੇ ਹੋ ਜਾਊਗਾ ਤਾਂ ਭਾਈ ਲੁਧਿਆਣੇ ਵੀ ਰਹਿਣ ਲੱਗ ਪਾਂਗੇ। ਇਹ ਕਿੱਦਾਂ ਦੀਆਂ ਗੱਲਾਂ ਐ?
ਹੂੰ ਜੇ ਇੱਥੇ ਆ ਕੇ ਬੈਠੋਗੇ ਫਿਰ ਗਿੱਦੜਬਾਹੇ ਵਾਲਿਆਂ ਦਾ ਕੀ ਬਣੂਗਾ?
ਇਹ ਸਮਾਂ ਦੱਸੂਗਾ। ਜੇ ਮੈਂ ਕੁਝ ਵੀ ਕਹੂੰਗੀ ਕਿ ਹਾਂ ਕਰਾਂਗੇ, ਐ ਕਰਾਂਗੇ, ਤੁਹਾਨੂੰ ਵਿਸ਼ਵਾਸ ਨਹੀਂ ਹੋਣਾ।
ਇਸ ਇੱਛਾ ਦੇ ਨਾਲ ਹੀ ਚੱਲੇ ਹੋ ਫਿਰ?
ਪਹਿਲੇ ਦਿਨ ਤੋਂ ਇੱਥੋਂ ਹੀ ਚੱਲੀ ਹਾਂ, ਕਦੀ ਇੱਥੋਂ ਨਹੀਂ ਚੱਲੀ। ਮੈਂ ਜਿੱਥੇ ਵੀ ਜਾਂਦੀ ਹਾਂ ਨਾ, ਮੈਨੂੰ ਹਰ ਥਾਂ ਤੇ ਇੱਕ ਲਾਂਭਾ ਮਿਲਦਾ ਹੈ, ਹਰ ਥਾਂ ਤੇ ਮਿਲਦਾ ਹੈ ਕਿ ਸਾਡੇ ਨਾਲ ਬਿੱਟੂ ਵਾਲੀ ਨਾ ਕਰਿਆ ਜੇ।
ਹੂੰ
ਇੰਨੇ ਕੱਦਾਵਰ ਲੀਡਰਸ ਇਸ ਤਰ੍ਹਾਂ ਆਪਦੀ ਲਾਈਫ ਦੇ ਵਿੱਚ ਕਰਦੇ ਰਹੇ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਨੂੰ ਤਾਂ ਪਹਿਲੀ ਵਾਰ ਪਤਾ ਆ ਮੈਂ ਲੁਧਿਆਣੇ ਚ ਆ ਕੇ ਪੰਪਿਆ।
ਤੁਸੀਂ ਕਹਿੰਦੇ ਕਿ ਲੁਧਿਆਣੇ ਰਹਿਣਾ ਪੈ ਜੂ, ਉਹ ਕਹਿੰਦੇ ਨੇ ਕਿ ਇੱਕ ਤਰੀਕ ਨੂੰ ਪੰਜ ਤੋਂ ਛੇ ਵਜੇ ਦੇ ਵਿੱਚ ਕਹਿੰਦੇ ਸੈਲਫ ਵੱਜਣੀ ਆ, ਜਾਂ ਤਾਂ ਚੰਡੀਗੜ੍ਹ ਤੇ ਜਾਂ ਫਿਰ ਗਿੱਦੜਬਾਹੇ। ਤੁਸੀਂ ਕਹਿੰਦੇ ਲੁਧਿਆਣੇ ਰਹਿਣਾ ਪੈ ਜੂ। ਖੁਦ ਦੀ ਚਾਹਤ ਸੀ ਕਿ ਇਸ ਵਾਰੀ ਬਠਿੰਡੇ ਤੋਂ ਦੇਖਿਆ ਜਾਵੇ, ਆਪ ਦੀ ਚਾਹਤ ਸੀ ਬਠਿੰਡੇ ਤੋਂ ਲੜਨ ਦੀ ਤੁਹਾਡੀ?
ਨਹੀਂ, it's okay, ਰਾਜਾ ਜੀ ਬਣ ਜਾਣ, ਮੈਂ ਬਣ ਜਾਣ, ਕੋਈ ਫਰਕ ਥੋੜੀ ਹੈ।
ਲੁਧਿਆਣੇ ਦੇ ਵਿੱਚ ਇਸ ਵੇਲੇ ਮੌਜੂਦ ਹਾਂ, Amrita Warring ਹੋਰੀ ਮੇਰੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਸਭ ਤੋਂ ਪਹਿਲਾਂ ਸਵਾਗਤ rmb television ਤੇ।
ਧੰਨਵਾਦ, thank you.
ਅਸੀਂ ਵੀ ਬਠਿੰਡੇ ਤੋਂ ਆ ਤੇ ਐਤਕੀ ਕਹਿੰਦੇ ਬਠਿੰਡੇ ਵਾਲੇ ਉਡੀਕੀ ਜਾਂਦੇ ਸੀ ਕਿ ਬੀਬਾ ਬਾਦਲ ਵਰਸਸ ਅੰਮ੍ਰਿਤਾ ਕੌਰ ਵੜਿੰਗ ਹੋਣਗੇ, ਕਹਿੰਦੇ ਇਹ ਲੁਧਿਆਣੇ ਆ ਗਏ।
ਦੇਖੋ, ਜੋ ਲਿਖਿਆ ਹੁੰਦਾ ਹੈ ਕਰਮਾਂ 'ਚ ਉਹੀ ਹੁੰਦਾ ਹੈ।
ਹੂੰ
ਬੰਦਾ ਜੋ ਮਰਜ਼ੀ ਪਲਾਨ ਕਰੀ ਜਾਵੇ, ਜੋ ਸੱਚੇ ਪਾਤਸ਼ਾਹ ਨੇ ਨਕਸ਼ੇ ਬਣਾਏ ਹੈ ਨਾ, ਉਹੀ ਹੋਣਾ ਤੇ ਉਸ ਫਲੋ ਦੇ ਨਾਲ ਚੱਲਣਾ ਚਾਹੀਦਾ ਹੈ।
ਹੂੰ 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 ਪਰ ਭੈਣੇ ਜਿਹੜੇ ਹੈਗੇ ਨੇ ਭਗਵੰਤ ਸਿੰਘ ਮਾਨ ਤਾਂ ਇੱਕ ਗੱਲ ਕਹਿੰਦੇ ਨੇ, ਕਹਿੰਦੇ ਰਾਜਾ ਤੇ ਬਿੱਟੂ ਗੱਪੀ ਆ, ਜਿੱਤੂਗਾ ਸਾਡਾ ਪੱਪੀ ਆ।
ਪਰਮਾਤਮਾ ਨੂੰ ਸ਼ਾਇਦ ਇਹੀ ਮਨਜ਼ੂਰ ਸੀ। ਮੈਂ ਤਾਂ ਮੇਰੇ ਵੱਡੇ ਵੀਰ ਹੈ ਮਾਨ ਸਾਹਿਬ, ਸਾਰੇ ਜਿੰਨੇ ਸਾਡੇ ਓਪੋਨੈਂਟਸ ਹੈ, ਮੈਂ ਸਭ ਦੀ ਇੱਜ਼ਤ ਕਰਦੀ ਹਾਂ, ਪਰ ਇਸ ਗੱਲ ਦਾ ਇੱਕੋ ਹੀ ਜਵਾਬ ਦੇਵਾਂਗੀ, ਚਾਰ ਤਰੀਕ ਦੀ ਉਡੀਕ ਕਰੋ, ਆਪੇ ਪਤਾ ਲੱਗ ਜੂਗਾ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ।
ਹੂੰ ਹੂੰ ਹੂੰ
ਮੈਂ ਵੀਰ ਨੂੰ ਇਹ ਬੇਨਤੀ ਕਰੂੰਗੀ ਕਿ ਬਿਆਨ ਜਿੰਨੇ ਮਰਜ਼ੀ ਦੇਈ ਜਾਓ, ਪਰ ਚਾਰ ਤਰੀਕ ਨੂੰ ਰਿਜ਼ਲਟ ਕੁਝ ਹੋਰ ਆਉਣਗੇ ਵੀਰ ਜੀ, ਜੋ ਤੁਸੀਂ ਕਹਿ ਰਹੇ ਹੋ ਨਹੀਂ ਆਉਂਦੇ।
ਹੂੰ ਹੂੰ ਬਾਹਰੀ ਉਮੀਦਵਾਰ ਦਾ ਵੀ ਇਲਜ਼ਾਮ ਲਾਉਂਦੇ ਨੇ, ਜੇ ਪੱਪੀ ਪ੍ਰੈਸ਼ਰ ਹੋਰਾਂ ਦੀ ਗੱਲ ਕਰ ਲਈਏ, ਕਹਿੰਦੇ ਜੇ ਲੋਕਾਂ ਨੇ ਕੰਮ ਕਰਵਾਉਣਾ ਇੱਕ ਸੌ ਅੱਸੀ ਕਿਲੋਮੀਟਰ ਜਾ ਕੇ ਗਿੱਦੜਬਾਹੇ ਕੰਮ ਥੋੜੀ ਨਾ ਕਰਵਾਉਣਗੇ, ਕੰਮ ਤਾਂ ਕਹਿੰਦੇ ਲੁਧਿਆਣੇ ਦਾ ਪੁੱਤ ਪੱਪੀ ਪ੍ਰੈਸ਼ਰ ਹੀ ਕਰੂਗਾ।
ਦੇਖੋ, ਪੰਜਾਬ ਕਾਂਗਰਸ ਦਾ ਪ੍ਰਧਾਨ ਸਭ ਤੋਂ ਪਹਿਲੀ ਗੱਲ ਸਾਰੇ ਪੰਜਾਬ ਲਈ ਬਾਹਰਾ ਨਹੀਂ ਹੋ ਸਕਦਾ, ਔਰ ਪੰਜਾਬ ਦੀ ਧਰਤੀ ਤੇ ਰਹਿਣ ਵਾਲਾ ਹਰੇਕ ਇਨਸਾਨ ਪੰਜਾਬੀ ਹੈ, ਠੀਕ ਹੈ।
ਹੂੰ ਹੂੰ ਹੂੰ
ਮੁਕਤਸਰ ਵੀ ਉਹੀ ਹੈ, ਗਿੱਦੜਬਾਹਾ ਵੀ ਉਹੀ ਹੈ, ਲੁਧਿਆਣਾ ਵੀ ਉਹੀ ਹੈ, ਮੋਗਾ ਵੀ ਉਹੀ ਹੈ, ਕੁਛ ਵੱਖ ਨਹੀਂ ਗਾ।
ਹੂੰ
ਅਸੀਂ ਕੋਈ ਇੰਗਲੈਂਡ ਤੋਂ ਨਹੀਂ ਆਏਗੇ, ਇਸੇ ਧਰਤੀ ਤੇ ਜੰਮੇ ਹੈ, ਪਲੇ ਹੈ, ਵੱਡੇ ਹੋਏ ਹੈ।
ਹੂੰ
ਲੁਧਿਆਣਾ ਹਮੇਸ਼ਾ ਸਾਡੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ ਰਿਹਾ ਹੈ, ਹਮੇਸ਼ਾ ਤੋਂ ਹੀ।
ਹੂੰ
ਮੁਕਤਸਰ ਤੋਂ ਜਦੋਂ ਚੰਡੀਗੜ੍ਹ ਜਾਣਾ ਤਾਂ ਲੁਧਿਆਣੇ ਰੁਕ ਕੇ ਜਾਣਾ, ਜਿਉਂ ਜੰਮੇ ਹੈ।
ਹੂੰ ਹੂੰ
ਸੋ ਇਹ ਇਹ ਨਾ ਬੇਬੁਨਿਆਦ ਜਿਹੀਆਂ ਗੱਲਾਂ ਹੈ, ਇਹਨਾਂ ਇਹਨਾਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ।
ਹੂੰ ਹੂੰ
ਮੈਂ ਤੁਹਾਨੂੰ ਵੈਸੇ ਇੱਕ ਛੋਟੀ ਜਿਹੀ ਗੱਲ ਕਰਦੀ ਹਾਂ ਕਿ ਜਦ ਰਾਜਾ ਆਲ ਇੰਡੀਆ ਦੇ ਵਿੱਚ ਯੂਥ ਕਾਂਗਰਸ 'ਚ ਰਾਜਾ ਜੀ ਨੇ ਕੰਮ ਕੀਤਾ, ਤਾਂ ਆਲਮੋਸਟ ਅਬਾਊਟ ਬਾਰਾਂ ਸਾਲ ਯੂਥ ਕਾਂਗਰਸ 'ਚ ਰਹੇ।
ਜੀ। ਹੂੰ
ਤਾਂ ਅਸੀਂ ਕਦੀ ਉਦੋਂ ਮੁਕਤਸਰ ਘੱਟ ਰਹਿੰਦੇ ਹੁੰਦੇ ਸੀ, ਦਿੱਲੀ ਜ਼ਿਆਦਾ ਰਹਿੰਦੇ ਸੀ, because office Delhi ਸੀ, ਜ਼ਿੰਮੇਵਾਰੀਆਂ ਦਿੱਲੀ ਦੀਆਂ ਸਨ, ਜ਼ਿੰਮੇਵਾਰੀਆਂ ਬਾਕੀ ਸਟੇਟਸ ਦੀਆਂ ਸਨ, ਰਾਜਾ ਦੂਜੀਆਂ ਸਟੇਟਸ ਤੇ ਇੰਚਾਰਜ ਸੀ।
ਹੂੰ ਹੂੰ
ਕੋ ਕੰਮ ਦਿੱਲੀ ਹੋਣ ਕਰਕੇ ਸਾਨੂੰ ਰਹਿਣਾ ਹੀ ਦਿੱਲੀ ਪੈਂਦਾ ਸੀ।
ਹੂੰ
ਹੁਣ ਰਾਜਾ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਹੋਣ ਦੇ ਤੌਰ ਤੇ ਹੁਣ ਕੰਮ ਚੰਡੀਗੜ੍ਹ ਹੈ, ਹੁਣ ਦਫ਼ਤਰ ਚੰਡੀਗੜ੍ਹ ਹੈ ਤੇ ਰਹਿਣਾ ਹੀ ਚੰਡੀਗੜ੍ਹ ਪੈਂਦਾ।
ਹੂੰ ਹੂੰ ਹੂੰ
ਤੇ ਜੇ ਕੰਮ ਲੁਧਿਆਣੇ ਹੋ ਜਾਊਗਾ ਤਾਂ ਭਾਈ ਲੁਧਿਆਣੇ ਵੀ ਰਹਿਣ ਲੱਗ ਪਾਂਗੇ। ਇਹ ਕਿੱਦਾਂ ਦੀਆਂ ਗੱਲਾਂ?
ਹੂੰ
ਮੈਂ ਸਾਰੇ ਵਿਰੋਧੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਅਸੀਂ ਬੇਸਿਕਲੀ ਮੁਕਤਸਰ ਦੇ ਹਾਂ, ਪਰ ਮੁਕਤਸਰ ਕਦੀ ਲਗਾਤਾਰ ਰਹਿਣ ਦਾ ਮੌਕਾ ਨਹੀਂ ਮਿਲਿਆ।
ਹੂੰ
ਅਸੀਂ ਹਮੇਸ਼ਾ ਆਪਦੇ ਕੰਮਾਂ ਦੇ ਅਕੋਰਡਿੰਗ ਸਾਡੇ ਘਰ ਹਮੇਸ਼ਾ ਮੂਵ ਕਰਦੇ ਰਹੇ ਹੈ।
ਹੂੰ ਤੁਸੀਂ ਕਹਿੰਦੇ ਕਿ ਲੁਧਿਆਣੇ ਰਹਿਣਾ ਪੈ ਜੂ, ਉਹ ਕਹਿੰਦੇ ਨੇ ਕਿ ਇੱਕ ਤਰੀਕ ਨੂੰ ਪੰਜ ਤੋਂ ਛੇ ਵਜੇ ਦੇ ਵਿੱਚ ਕਹਿੰਦੇ ਸੈਲਫ ਵੱਜਣੀ ਆ, ਜਾਂ ਤਾਂ ਚੰਡੀਗੜ੍ਹ ਤੇ ਜਾਂ ਫਿਰ ਗਿੱਦੜਬਾਹੇ। ਤੁਸੀਂ ਕਹਿੰਦੇ ਲੁਧਿਆਣੇ ਰਹਿਣਾ ਪੈ ਜੂ।
ਮੇਰੇ ਵੀਰ ਗੱਲ ਸੁਣੋ, ਗਿੱਦੜਬਾਹਾ ਸਾਡੇ ਤੋਂ ਕਦੀ ਪਾਸੇ ਨਹੀਂ ਹੋ ਸਕਦਾ, ਚੰਡੀਗੜ੍ਹ ਰਾਜਾ ਜੀ ਦਾ ਆਫਿਸ ਹੈ, ਕਦੀ ਪਾਸੇ ਨਹੀਂ ਹੋ ਸਕਦਾ।
ਹੂੰ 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 ਹੂੰ
ਪਰ ਇੱਕ ਗੱਲ ਯਾਦ ਰੱਖਿਆ ਜੇ, ਲੁਧਿਆਣਾ ਉਸ ਲਿਸਟ ਦਾ ਹਿੱਸਾ ਬਣ ਗਿਆ।
ਹੂੰ
ਲੁਧਿਆਣਾ ਪੱਕੇ ਤੌਰ ਤੇ ਇੱਥੇ ਇੱਕ ਸਟੇ ਬਣ ਜਾਊਗਾ ਤੇ ਇੱਥੇ ਆਇਆ ਕਰਾਂਗੇ, ਰਿਹਾ ਕਰਾਂਗੇ, ਲੋਕਾਂ ਦੀਆਂ ਦਿੱਕਤਾਂ ਹੱਲ ਕਰਿਆ ਕਰਾਂਗੇ।
ਹੂੰ ਹੂੰ
ਇਹ ਪਤਾ ਹੈ ਲੋਕਾਂ ਨੂੰ ਇਹਨਾਂ ਗੱਲਾਂ ਦਾ ਜਵਾਬ ਕਦੋਂ ਮਿਲਣਾ ਹੈ?
ਜੀ।
ਚਾਰ ਤਰੀਕ ਨੂੰ।
ਹੂੰ ਅੱਛਾ, ਕਾਂਗਰਸ ਵੀ ਕਹਿੰਦੀ ਆ ਕਿ ਲੱਖ ਲੱਖ ਰੁਪਇਆ ਜਿਹੜਾ ਹੈਗਾ ਉਹ ਮਹਿਲਾਵਾਂ ਨੂੰ ਦੇਵਾਂਗੇ। ਪਹਿਲਾਂ ਵਾਲਾ ਵਾਅਦਾ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦਾ ਵੀ ਸੀ, ਉਹ ਵੀ ਹਾਲੇ ਤੱਕ ਉਡੀਕੀ ਜਾਂਦੇ ਆ। ਕਿਤੇ ਇਹ ਨਾ ਹੋਵੇ ਕਿ ਕਾਂਗਰਸ ਦੀ ਜੇ ਸੱਤਾ ਦੇ ਵਿੱਚ ਆਉਂਦੀ ਹੈ ਤੇ ਕਾਂਗਰਸ ਨੂੰ ਵੀ ਬਾਅਦ ਦੇ ਵਿੱਚ ਮਹਿਲਾਵਾਂ ਜਿਹੜੀਆਂ ਉਡੀਕੀ ਜਾਣਗੀਆਂ, ਹਾਲੇ ਤਾਂ ਹੁਣ ਮੰਗ ਰਹੇ ਆ, ਕਹਿੰਦੇ ਢਾਈ ਤੇ ਸਵਾ ਸਵਾ ਦੋ ਸਾਲ ਹੋ ਗਏ, ਭਗਵੰਤ ਸਿੰਘ ਮਾਨ ਸਾਡੇ ਪੈਸੇ ਦੇਣ।
ਦੇਖੋ, ਪਿੱਤਲ ਨੂੰ ਹੀਰੇ ਨਾਲ ਰਲਾਇਆ ਨਹੀਂ ਜਾ ਸਕਦਾ।
ਹੂੰ
ਇੱਕ ਪਾਰਟੀ ਕਾਂਗਰਸ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਨੇ ਦੇਸ਼ ਨੂੰ ਅੱਤ ਦੀ ਗਰੀਬੀ ਚੋਂ ਕੱਢ ਕੇ ਅੱਜ ਜੋ ਕੁਝ ਦੇਸ਼ ਹੈਗਾ ਕਾਂਗਰਸ ਪਾਰਟੀ ਕਰਕੇ ਹੈ।
ਹੂੰ
ਤੇ ਆਮ ਆਦਮੀ ਪਾਰਟੀ ਵਾਲੇ ਢਾਈ ਸਾਲ ਪਹਿਲਾਂ ਆਏ ਹੈ, ਲੋਕਾਂ ਨੂੰ ਸੁਪਨੇ ਵਿਖਾਤੇ ਇੰਨੇ ਵੱਡੇ ਵੱਡੇ, ਪੂਰਾ ਇੱਕ ਨਾ ਹੋਇਆ।
ਹੂੰ ਹੂੰ ਹੂੰ
ਸਾਡੇ ਦੇ ਸਾਡੇ ਸੂਬੇ ਦਾ ਅਮਨ ਕਾਨੂੰਨ ਖਤਮ ਕਰਕੇ ਰੱਖਤਾ ਉਹਨਾਂ ਨੇ।
ਹੂੰ
ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਭੱਦਾ ਮਜ਼ਾਕ ਕਰਕੇ, ਦੇਖੋ ਸਾਡੀਆਂ ਬੇਟੀਆਂ ਨੂੰ, ਸਾਡੇ ਨੌਜਵਾਨ ਬੱਚਿਆਂ ਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ।
ਹੂੰ ਹੂੰ
ਵੈਸੇ ਤਾਂ ਉਹ ਸਰਕਾਰ 'ਚ ਹੈ, ਸੱਤਾ 'ਚ ਹੈ, ਉਹ ਜ਼ਿਆਦਾ ਸਿਆਣੇ ਹੈ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸਾਡੀਆਂ ਭੈਣਾਂ ਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ, ਸਾਡੇ ਬੱਚਿਆਂ ਨੂੰ ਰੋਜ਼ਗਾਰ ਚਾਹੀਦਾ। ਪਹਿਲੀ ਗੱਲ ਤਾਂ ਇਹ ਪਾਲਿਸੀ ਗਲਤ ਸੀ, ਪਾਲਿਸੀ ਗਲਤ ਸੀ।
ਹੂੰ ਕਾਂਗਰਸ ਵੀ ਫਿਰ ਦੇ ਰਹੀ ਹੈ ਲੱਖ ਲੱਖ।
ਨਹੀਂ, ਕਾਂਗਰਸ ਲੱਖ ਲੱਖ ਉਹਨਾਂ ਨੂੰ ਦੇ ਰਹੀ ਹੈ ਜਿਨ੍ਹਾਂ ਦੇ ਕੋਲੇ ਰੋਜ਼ਗਾਰ ਦਾ ਕੋਈ ਸਾਧਨ ਨਹੀਂ, ਜਿਨ੍ਹਾਂ ਦੇ ਬੱਚੇ ਹੈ, ਜਿਨ੍ਹਾਂ ਦੇ ਹਸਬੈਂਡਸ ਨੂੰ ਕੋਈ ਦਿੱਕਤ ਹੈ, ਜਿਨ੍ਹਾਂ ਮਾਵਾਂ ਕੋਲ ਕੋਈ ਰੋਜ਼ਗਾਰ ਨਹੀਂ, ਉਹਨਾਂ ਨੂੰ ਦੇ ਰਹੀ ਹੈ।
ਹੂੰ ਹੂੰ ਹੂੰ
ਆਮ ਨੌਜਵਾਨ ਬੱਚਿਆਂ ਨੂੰ ਲੱਖ ਲੱਖ ਰੁਪਈਆ ਨਹੀਂ ਦੇ ਰਹੀ।
ਹੂੰ ਹੂੰ
ਇਹ ਤੁਹਾਨੂੰ ਪਤਾ ਹੀ ਨਹੀਂ ਫਿਰ। ਦੇਖੋ, ਨੌਜਵਾਨਾਂ ਨੂੰ ਰੋਜ਼ਗਾਰ ਚਾਹੀਦਾ ਹੈ ਤੇ ਇਹਨਾਂ ਨੇ ਜਿਹੜੇ ਭੱਦੇ ਮਜ਼ਾਕ ਕੀਤੇ ਨਾ, ਮੈਂ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਡੀਆਂ ਭੈਣਾਂ ਦਾ ਤੇ ਔਰਤਾਂ ਦਾ ਨਾ ਮਜ਼ਾਕ ਨਾ ਉਡਾਇਆ ਕਰੋ ਇਸ ਤਰ੍ਹਾਂ ਦੀਆਂ ਪਾਲਿਸੀਜ਼ ਬਣਾ ਕੇ।
ਅੱਛਾ ਬਿੱਟੂ, ਇੱਕ ਗੱਲ ਹੋਰ ਕਹਿੰਦੇ ਨੇ ਜੀ, ਕੱਲ ਦੀ ਸਪੀਚ ਦੀ ਮੈਂ ਗੱਲ ਕਰਾਂ, ਇੱਕ ਸਿੱਧਾ ਕਹਿੰਦੇ ਕਹਿੰਦੇ ਕਾਂਗਰਸ ਤਾਂ ਹੁਣ ਖਤਮ ਹੋ ਚੱਲੀ, ਕਾਂਗਰਸ ਨੂੰ ਵੋਟ ਪਾ ਕੇ ਕੀ ਕਰਨੀ ਆ, ਕਾਂਗਰਸ ਤਾਂ ਕਹਿੰਦੇ ਖਤਮ ਆ, ਸਿੱਧਾ ਹੀ ਇਹ ਕਹਤਾ।
ਕਦੀ ਕਾਵਾਂ ਦੇ ਕਿਆ ਢੋਲ ਵੱਜਦੇ ਹੈ? ਕਮਾਲ ਕਰੀ ਜਾਂਦੇ ਹੋ ਤੁਸੀਂ। ਮੈਂ ਤੁਹਾਨੂੰ ਕਹਿ ਦਿਆਂ ਕਿ ਤੁਹਾਡਾ ਟੈਲੀਵਿਜ਼ਨ ਖਤਮ ਹੋ ਗਿਆ, ਤੁਸੀਂ ਮੰਨ ਲਓਗੇ? ਸਾਰੀ ਦੁਨੀਆ ਜਾਣਦੀ ਹੈ, ਸਾਰਾ ਦੇਸ਼ ਜਾਣਦਾ ਹੈ, ਇਸ ਦੇਸ਼ ਨੂੰ ਆਜ਼ਾਦੀ ਦਵਾਈ ਔਰ ਦਸ ਸਾਲ ਹੋ ਗਏ ਪਾਵਰ ਚੋਂ ਗਿਆ ਨੂੰ, ਪਰ ਅੱਜ ਤੱਕ ਬਿੱਟੂ ਵੀਰ ਜਿੰਨੀਆਂ ਲੋਕ ਸੁਵਿਧਾਵਾਂ ਵਰਤ ਰਹੇ ਹੈ, ਜਿੰਨੀਆਂ ਵੀ ਵਰਤ ਰਹੇ ਹੈ, ਭਾਵੇਂ ਉਹ ਫੂਡ ਸਿਕਿਉਰਿਟੀ ਬਿੱਲ ਹੈ, ਭਾਵੇਂ ਆਰ ਟੀ ਆਈ ਹੈ, ਭਾਵੇਂ ਵੱਖੋ ਵੱਖਰੇ ਰਾਈਟਸ ਹੈ ਸਾਡੇ, ਭਾਵੇਂ ਬਜ਼ੁਰਗਾਂ ਦੀ ਪੈਨਸ਼ਨ ਹੈ, ਭਾਵੇਂ ਸਾਡੀਆਂ ਧੀਆਂ ਦੀ ਸ਼ਗਨ ਸਕੀਮ ਹੈ, ਜਿੰਨੀਆਂ ਸੁਵਿਧਾਵਾਂ ਹੈ, ਢਾਈ ਸਾਲ ਹੋ ਗਏ ਆਪ ਵਾਲਿਆਂ ਨੂੰ ਆਇਆਂ ਨੂੰ ਤੇ ਦਸ ਸਾਲ ਹੋ ਗਏ ਭਾਜਪਾ ਵਾਲਿਆਂ ਨੂੰ ਆਇਆਂ ਨੂੰ। ਮੈਨੂੰ ਦੱਸ ਦਿਓ ਜੇ ਇੱਕ ਚੀਜ਼ ਸਾਡੇ ਲੋਕਾਂ ਨੂੰ ਦਿੱਤੀ ਹੋਵੇ। ਅੱਜ ਤੱਕ ਜਿੰਨੀਆਂ ਸੁਵਿਧਾਵਾਂ ਹੈ ਕਾਂਗਰਸ ਦੀਆਂ ਦਿੱਤੀਆਂ ਹੋਈਆਂ, ਲੋਕ ਸੁਵਿਧਾਵਾਂ ਨੂੰ ਯਾਦ ਕਰਦੇ ਆ, ਫਿਰ ਉਹ ਵੇਖਦੇ ਆ ਕਿ ਇਹ ਕਿਹਨੇ ਦਿੱਤੀਆਂ ਸੀ। ਬੀਬਾ ਜੀ, ਇਹ ਤਾਂ ਦਸ ਸਾਲ ਪਹਿਲਾਂ ਦੀਆਂ ਅਸੀਂ ਵਰਤੀ ਜਾਂਦੇ ਆ, ਇਹਨਾਂ ਨੇ ਆ ਕੇ ਸਾਡੀਆਂ ਸੁ- ਸੁਵਿਧਾਵਾਂ ਘਟਾਤੀਆਂ। ਇਹਨਾਂ ਨੇ ਸਾਡਾ ਉੱਨੀ ਹਜ਼ਾਰ ਕਾਰਡ ਆਪ ਵਾਲਿਆਂ ਨੇ ਕੱਟਤਾ, ਭਾਜਪਾ ਵਾਲਿਆਂ ਨੇ ਸੱਤ ਸੌ ਕਿਸਾਨ ਸ਼ਹੀਦ ਕਰਾਤਾ, ਵੀਹ ਫੇਰ ਸ਼ਹੀਦ ਕਰਾਤੇ, ਨੋਟਬੰਦੀ ਲਿਆਂਦੀ। ਲੋਕ ਕੰਮਾਂ ਦੀ ਗੱਲ ਕਰਦੇ ਐ, ਪਾਰਟੀਆਂ ਕਦੀ ਖਤਮ ਨਹੀਂ ਹੁੰਦੀਆਂ ਜਿਨ੍ਹਾਂ ਨੇ ਇੰਨਾ ਇੰਨਾ ਬਲੀਦਾਨ ਦਿੱਤਾ ਹੋਵੇ, ਜਿਨ੍ਹਾਂ ਦਾ ਐਡਾ ਵੱਡਾ ਯੋਗਦਾਨ ਦੇਸ਼ ਦੇ ਲਈ ਰਿਹਾ ਹੋਵੇ। ਬਿੱਟੂ ਵੀਰ ਜੋ ਮਰਜ਼ੀ ਕਹੀ ਜਾਣ, ਮੈਂ ਮੇਰੇ ਵੱਡੇ ਭਰਾ, ਮੈਂ ਕੁਝ ਕਹਿਣਾ ਨਹੀਂ ਚਾਹੁੰਦੀ, ਪਰ ਇਹ ਸੱਚਾਈ ਹੈ, ਤੁਸੀਂ ਸੱਚਾਈ ਤੋਂ ਭੱਜ ਨਹੀਂ ਸਕਦੇ।
ਅੱਛਾ, ਲੁਧਿਆਣੇ ਦੇ ਵਿੱਚ ਗਿੱਦੜ ਦੇ ਵਿੱਚ ਤੋਂ ਬਾਅਦ ਲੁਧਿਆਣੇ ਦੇ ਵਿੱਚ ਆਏ ਹੋ, ਕੀ ਭਾਂਪਿਆ ਲੁਧਿਆਣੇ ਦੇ ਵਿੱਚ ਹੁਣ ਤੱਕ? ਹਰ ਹਲਕੇ ਦੇ ਵਿੱਚ ਤੁਸੀਂ ਜਾਂਦੇ ਹੋ, ਕੀ ਲੋਕਾਂ ਦੀ ਨਬਜ਼ ਕੀ ਕਹਿੰਦੀ ਹੈ?
ਲੋਕਾਂ ਦੀ ਨਬਜ਼ ਇਹ ਕਹਿੰਦੀ ਹੈ, ਮੈਂ ਜਿੱਥੇ ਵੀ ਜਾਂਦੀ ਹਾਂ ਨਾ, ਮੈਨੂੰ ਹਰ ਥਾਂ ਤੇ ਇੱਕ ਲਾਂਭਾ ਮਿਲਦਾ ਹੈ ਔਰ ਬੜਾ ਹਰ ਥਾਂ ਤੇ ਮਿਲਦਾ ਹੈ ਕਿ ਸਾਡੇ ਨਾਲ ਬਿੱਟੂ ਵਾਲੀ ਨਾ ਕਰਿਆ ਜੇ। ਇਹ ਨਾ ਹੋਵੇ ਤੁਸੀਂ ਅੱਜ ਵੋਟਾਂ ਮੰਗਣ ਆ ਗਏ ਹੋ ਤੇ ਮਗਰੋਂ ਪੰਜ ਸਾਲ ਲੱਭੋ ਹੀ ਨਾ, ਇਹ ਨਾ ਹੋਵੇ ਤੁਸੀਂ ਫੋਨ ਹੀ ਨਾ ਚੱਕੋ, ਇਹ ਨਾ ਹੋਵੇ ਅਸੀਂ ਤੁਹਾਡੇ ਘਰੇ ਜਾਈਏ ਤੁਸੀਂ ਮਗਰਲੇ ਗੇਟ ਚੋਂ ਨਿਕਲ ਜਾਓ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਰਾਜਾ ਜੀ ਨੂੰ ਮੈਂ ਜ਼- ਰਾਜਨੀਤੀ 'ਚ ਪਿਛਲੇ ਅਠਾਰਾਂ ਸਾਲ ਦਾ ਦੇਖ ਰਹੀ ਹਾਂ, ਮੈਂ ਕਦੀ ਇਸ ਤਰ੍ਹਾਂ ਦਾ ਉਹਨਾਂ ਨੂੰ ਇੱਕ ਵਾਰ ਵੀ ਕਰਦੇ ਨਹੀਂ ਦੇਖਿਆ ਕਿ ਰਾਜਾ ਲੋਕਾਂ ਨੂੰ ਮਿਲਣਾ ਨਹੀਂ ਚਾਹੁੰਦੇ। ਸਾਡੇ ਘਰ ਦੀਆਂ ਇੰਪੋਰਟੈਂਟ ਕੋਈ ਗੈਟ ਟੂਗੇਦਰਸ ਉਹ ਮਿਸ ਹੋ ਜਾਂਦੀਆਂ, ਕੋਈ ਇੰਪੋਰਟੈਂਟ ਫੰਕਸ਼ਨਸ ਹੈ ਉਹ ਮਿਸ ਹੋ ਜਾਂਦੇ ਹੈ, ਕੋਈ ਕੁਝ ਵੀ ਇੰਪੋਰਟੈਂਟ ਹੈ ਨਾ ਪਰਿਵਾਰ ਦਾ, ਉਹ ਰਾਜਾ ਇੱਕਦਮ ਮਿਸ ਕਰ ਦਿੰਦੇ ਹੈ।
ਆਪ ਨੂੰ ਗਿਲਾ ਨਹੀਂ ਹੁੰਦਾ ਫਿਰ?
ਪਰ ਜ਼ਿੰਮੇਵਾਰੀ ਹੈ, ਜਾਂ ਤਾਂ ਜ਼ਿੰਮੇਵਾਰੀ ਲਓ ਨਾ, ਜੇ ਲੈਂਦੇ ਹੋ ਕਦੀ ਬੁਰਾ ਲੱਗਦਾ ਹੈ, I am a human, ਕਦੀ ਬੁਰਾ ਲੱਗਦਾ ਹੈ, ਪਰ ਮੈਂ ਜ਼ਿੰਮੇਵਾਰੀਆਂ ਨੂੰ ਹਮੇਸ਼ਾ ਪਹਿਲ ਦਿੱਤੀ ਹੈ, ਹਮੇਸ਼ਾ। ਸੋ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ। ਜਦੋਂ ਲੋਕ ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ, ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਇੰਨੇ ਕੱਦਾਵਰ ਲੀਡਰਸ ਇਸ ਤਰ੍ਹਾਂ ਆਪਦੀ ਲਾਈਫ ਦੇ ਵਿੱਚ ਕਰਦੇ ਰਹੇ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਨੂੰ ਤਾਂ ਪਹਿਲੀ ਵਾਰ ਪਤਾ ਆ ਮੈਂ ਲੁਧਿਆਣੇ ਚ ਆ ਕੇ ਭਾਂਪਿਆ ਕਿ ਲੋਕ ਇਸ ਤਰ੍ਹਾਂ ਵੀ ਕਰਿਆ ਕਰਦੇ ਹੈ। ਅਦਰਵਾਈਜ਼ ਸਾਡੇ ਲੋਕ ਬੜੇ ਪਿਆਰ ਵਾਲੇ ਹੈ, ਸਾਰਾ ਪੰਜਾਬ ਇੱਕੋ ਤਰ੍ਹਾਂ ਦਾ ਹੈ, ਸਾਰੀਆਂ ਮਾਵਾਂ ਦਾ ਪਿਆਰ ਇੱਕੋ ਤਰ੍ਹਾਂ ਦਾ ਹੈ, ਬਜ਼ੁਰਗ ਇੱਕੋ ਤਰ੍ਹਾਂ ਹੀ ਆਸ਼ੀਰਵਾਦ ਦਿੰਦੇ ਹੈ। ਮੈਂ ਤਾਂ ਬਹੁਤ ਧੰਨਵਾਦੀ ਹਾਂ, thank you.
ਤੇ ਜੇ ਇੱਥੇ ਆ ਕੇ ਬੈਠੋਗੇ ਫਿਰ ਗਿੱਦੜਬਾਹੇ ਵਾਲਿਆਂ ਦਾ ਕੀ ਬਣੂਗਾ?
ਵੀਰੇ, ਇੱਥੋਂ ਡੇਢ ਘੰਟੇ ਦਾ ਰਸਤਾ ਹੈ ਗਿੱਦੜਬਾਹਾ, ਤੇ ਅੱਜ ਕੱਲ੍ਹ ਕੰਮ ਫੋਨਾਂ ਤੇ ਜ਼ਿਆਦਾ ਹੁੰਦੇ ਹੈ, ਤੇ ਜਿਵੇਂ ਸਾਰੀ ਜ਼ਿੰਦਗੀ ਦਿੱਲੀ ਵੀ ਰਹੇ, ਗਿੱਦੜਬਾਹਾ ਕਦੀ ਕੰਮ ਨਹੀਂ ਰੁਕਣ ਦਿੱਤੇ। ਜੇ ਹੁਣ ਚੰਡੀਗੜ੍ਹ ਹੈ ਤੇ ਫਿਰ ਵੀ ਕੰਮ ਨਹੀਂ ਰੁਕਣ ਦਿੱਤੇ। ਵੇਖੋ ਵੀਰ, ਸਾਡਾ ਪੰਜਾਬ ਛੋਟਾ ਜਿਹਾ ਹੈ, ਕੋਈ ਬਹੁਤ ਵੱਡਾ ਨਹੀਂਗਾ। ਜੇ ਇੱਥੇ ਇੱਛਾ ਹੈ ਨਾ ਕਰਨ ਦੀ, ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਤੇ ਗਿੱਦੜਬਾਹਾ ਦੇ ਵਿੱਚ ਹਮੇਸ਼ਾ ਇਹ ਸਮਾਂ ਦੱਸੂਗਾ। ਜੇ ਮੈਂ ਕੁਝ ਵੀ ਕਹੂੰਗੀ ਕਿ ਹਾਂ ਕਰਾਂਗੇ, ਐ ਕਰਾਂਗੇ, ਤੁਹਾਨੂੰ ਵਿਸ਼ਵਾਸ ਨਹੀਂ ਹੋਣਾ।
ਹੂੰ ਇਸ ਇੱਛਾ ਦੇ ਨਾਲ ਹੀ ਚੱਲੇ ਹੋ ਫਿਰ ਜਿਹੜੀ?
ਪਹਿਲੇ ਦਿਨ ਤੋਂ ਇੱਥੋਂ ਹੀ ਚੱਲੀ ਹਾਂ, ਕਦੀ ਇੱਥੋਂ ਨਹੀਂ ਚੱਲੀ।
ਹੂੰ ਭੈਣੇ, ਆਖਰੀ ਸਵਾਲ ਆ, ਜਿਵੇਂ ਜਦੋਂ ਬਠਿੰਡਾ ਦੀ ਜਿਹੜੀ ਹੈਗੀ ਆ ਜੀਤਮਿੰਦਰ ਸਿੰਘ ਹੋਰਾਂ ਨੂੰ ਮਿਲਦੀ ਆ ਤਾਂ ਉਦੋਂ ਬੜੇ ਸਵਾਲ ਜਿਹੜੇ ਉੱਠਦੇ ਆ। ਖੁਦ ਦੀ ਚਾਹਤ ਸੀ ਕਿ ਇਸ ਵਾਰੀ ਬਠਿੰਡੇ ਤੋਂ ਦੇਖਿਆ ਜਾਵੇ, ਆਪ ਦੀ ਚਾਹਤ ਸੀ ਬਠਿੰਡੇ ਤੋਂ ਲੜਨ ਦੀ ਤੁਹਾਡੀ?
ਕੋਈ ਐਡੀ ਖਾਸ ਵੱਡੀ ਚਾਹਤ ਨਹੀਂ ਸੀ ਕਿ ਹਾਂ ਮੈਂ ਲੜਨਾ ਹੀ ਲੜਨਾ ਹੈ।
ਹੂੰ
ਮਤਲਬ ਕਿ ਮੈਨੂੰ ਲੱਗਦਾ ਰਾਜਾ ਜੀ ਨੂੰ ਇਹ ਜ਼ਿਆਦਾ ਫੀਲ ਹੋਇਆ ਕਿ ਮੈਂ ਕਿ ਤੈਨੂੰ ਕੰਟੈਸਟ ਨਹੀਂ ਕਰਵਾਇਆ, ਪਰ ਮੈਨੂੰ ਇੰਨਾ ਨਹੀਂ ਫੀਲ ਹੋਇਆ।
ਹਾਂ ਬਿਲਕੁਲ।
And I always tell him ਕਿ ਕੋਈ ਗੱਲ ਨਹੀਂ, ਤੁਸੀਂ ਕਰ ਰਹੇ ਹੋ, ਮੈਂ ਕਰ ਰਹੀ, ਇੱਕੋ ਗੱਲ ਹੈ।
ਹੂੰ ਉਹਨਾਂ ਨੇ ਕਿਹਾ ਸੀ ਬੜੇ ਬੜਿੰਗ ਸਾਹਿਬ?
ਹਾਂ, ਉਹ ਉਹ ਡੈਫੀਨੇਟ, ਉਹ ਤਾਂ ਅੱਜ ਵੀ ਮੈਨੂੰ ਕਹਿ ਦਿੰਦੇ ਆ ਕਿ ਤੁਹਾਨੂੰ ਲੜਨਾ ਚਾਹੀਦਾ ਸੀ।
ਹਾਂ ਹੂੰ ਹੂੰ
ਪਰ ਮੈਂ ਤੁਹਾਨੂੰ ਓਨੈਸਟਲੀ ਦੱਸਾਂ, ਮੇਰੇ ਲਈ ਰਾਜਾ ਜੀ ਦਾ ਲੜਨਾ ਤੇ ਮੇਰਾ ਲੜਨਾ ਮੈਨੂੰ ਕੋਈ ਫਰਕ ਨਹੀਂ। And I always tell him, ਕਦੀ ਮੈਨੂੰ ਦੇਖੋ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਫੀਲ ਹੋਇਆ ਕਿ ਮੈਨੂੰ ਚਾਂਸ ਲੈਣਾ ਚਾਹੀਦਾ ਸੀ, ਕੰਟੈਸਟ ਕਰਨਾ ਚਾਹੀਦਾ ਸੀ, ਬਟ ਨਹੀਂ, it's okay.
ਹੂੰ ਹੂੰ ਹੂੰ
ਮੈਂ ਅੱਜ ਰਾਜਾ ਜੀ ਲਈ ਜਿਵੇਂ ਕੰਮ ਕਰ ਰਹੀ ਹਾਂ, ਮੈਂ ਆਪਦੀ 'ਚ ਵੀ ਉਵੇਂ ਹੀ ਕੰਮ ਕਰਨਾ ਸੀ। ਰਾਜਾ ਜੀ ਬਣ ਜਾਣ, ਮੈਂ ਬਣ ਜਾਣ, ਕੋਈ ਫਰਕ ਥੋੜੀ ਹੈ।
ਹੂੰ ਤੇ ਮੰਨਦੇ ਜੇ ਤੁਸੀਂ ਹੁੰਦੇ ਬਠਿੰਡੇ ਦਾ ਗੇਮ ਕੁਝ ਵੱਖਰੀ ਜਾਂ ਕੁਝ ਹੋਰ ਹੋਣਾ ਸੀ, ਕੁਝ ਲੋਕਾਂ ਦੇ ਵਿੱਚ ਰੁਝਾਨ ਥੋੜਾ ਹੋਰ ਹੋਣਾ ਸੀ, ਮੰਨਦੇ ਹੋ ਇਸ ਚੀਜ਼ ਨੂੰ?
We are family. ਹੋ ਸਕਦਾ ਹੋਰ ਹੁੰਦਾ, ਹੋ ਸਕਦਾ ਜੀ।
ਹੂੰ ਜੀ ਭੈਣੇ, ਸਮਾਂ ਤਾਂ ਬਹੁਤ ਬਹੁਤ ਧੰਨਵਾਦ ਜੀ।
thank you, ਸਤਿ ਸ਼੍ਰੀ ਅਕਾਲ।
ਸੋ ਮੇਰੇ ਨਾਲ Amrita Warring ਹੋਰੀ ਸੀ, ਗੱਲਬਾਤ ਉਹਨਾਂ ਦੇ ਨਾਲ ਕੀਤੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ R M B television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।